ਹੁੰਦੇ ਆਪਾਂ ਉਹੋ ਜਿਹੀ ਮੋਡੀਫਿਕੇਸ਼ਨ ਕਰਕੇ ਦਿੰਦੇ।
ਠੀਕ ਹੈ ਬਈ।
ਇਹ ਨਹੀਂ ਇਕੱਲੀ ਬਾਈ ਮੈਂ ਆਪਦੀ ਵਾਹ ਵਾਹ ਮਾਰਾਂ, ਨਜਾਇਜ਼ ਵੱਡਾ ਟਰਬੋ ਲਾ ਕੇ ਟਰੈਕਟਰ ਤੋਂ ਉਹਨਾਂ ਦਾ, ਉਹ ਕੰਮ ਨਹੀਂ ਬਾਈ ਆਪਾਂ ਕਰਦੇਗੇ।
ਠੀਕ ਹੈ। ਠੀਕ ਹੈ।
ਆਪਾਂ ਜਿਹੜੀ ਜ਼ਿਮੀਂਦਾਰ ਦੇ ਹੱਕ ਦੀ ਮੋਡੀਫਿਕੇਸ਼ਨ ਉਹੀ ਕਰਦੇ ਆ। ਆਪਾਂ ਲੋਕਾਂ ਵਾਂਗੂ ਨਹੀਂ ਬਾਈ ਆਪਦੀ ਵਾਹ ਵਾਹ ਵਾਂਗੂ ਜਾਂ ਅੱਗੇ ਚਕਾ ਚਕਾ ਵਿਖਾਈ ਜਾਈਏ, ਉਹ ਕੰਮ ਨਹੀਂ ਵੀਰੇ ਆਪਾਂ ਕਰਦੇਗੇ।
ਠੀਕ ਹੈ ਜੀ। ਠੀਕ ਹੈ।
ਆਪਾਂ ਅਗਲੇ ਨੂੰ ਰਾਇ ਦਿੰਨੇ ਆ। ਤੇ ਇਹਦੇ ਵਿੱਚ ਹੁਣ ਇੱਕ ਪੁਰਜਾ ਆਪਾਂ ਲਾਇਆ ਵਾ ਜਿਹੜਾ ਮੌਕੇ ਤੇ HP ਤਕਰੀਬਨ 4 ਤੋਂ 4.5 HP generate ਕਰੂਗਾ ਮੌਕੇ ਤੇ।
ਠੀਕ ਹੈ ਜੀ। ਠੀਕ ਹੈ।
ਉਸ ਟਾਈਮ ਉਹਦੀ ਸਵਿਚ ਲਾਵਾਂਗੇ, ਸਵਿਚ ਲੱਗਣ ਸਾਰ ਹੀ ਉਹ HP ਵਧਾਊਗਾ ਜੀ।
ਅੱਛਾ। ਠੀਕ ਹੈ। ਕਿਆ ਬਾਤ।
ਇੰਜਨ ਨਾਲੋਂ ਕੁਛ ਚੀਜ਼ਾਂ ਜ਼ਿਆਦਾ ਚੇਂਜ ਕਰਨੀਆਂ ਪੈਣੀਆਂ, ਜਿਵੇਂ ਆਪਾਂ 855 ਉਹਨਾਂ ਹੈੱਡਾਂ 'ਚ ਹੀ ਕਰ ਦਿੰਨੇ ਆ, ਇਹ ਉਹਨਾਂ ਹੈੱਡਾਂ 'ਚ ਵੀ ਐਫ ਹੋ ਜਾਂਦਾ ਤੇ ਹੈੱਡ ਬਦਲ ਕੇ ਵੀ ਐਫ ਹੁੰਦਾ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕੰਮ ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹ ਟਰੈਕਟਰ ਹੈਗਾ ਜੀ ਫੋਰ ਸੇਲ, 14 ਮਾਡਲ ਹੈ ਜੀ ਇਹ।
ਅੱਛਾ ਜੀ, ਇਹ ਵਿਕਾਊ ਵੀ ਹੈ?
ਵਿਕਾਊ ਵੀ ਹੈ ਜੀ ਟਰੈਕਟਰ ਇਹ। ਇਹ ਪਹਿਲੇ ਘਰੇ ਹੈ ਟਰੈਕਟਰ, ਓਰੀਜਨਲ ਹੀ ਚੱਲਿਆ ਜੀ।
ਕਿਆ ਬਾਤ ਹੈ। ਲੈ ਮਿੱਤਰੋ, ਇਹਨੇ ਤੁਸੀਂ ਹੋਰ
ਉਹਨੂੰ ਤਾਂ ਇੱਕ ਰੇਤਾ ਦਾ ਲੈਂਦੇ ਤੇ ਵਾਹੀ ਦਾ ਤੇ ਤੂੜੀ ਦਾ ਜੀ।
ਤੇ ਰੇਤੇ ਤੇ ਬਈ ਕੋਈ ਫਰਕ ਲੱਗਿਆ ਹੋਣਾ ਤੁਹਾਨੂੰ?
ਫਰਕ ਲੱਗਾ ਹੀ ਰੇਤੇ ਸਵਰਾਜ ਨਾਲੋਂ ਅੱਗੇ 1000 ਰੁਪਈਏ ਦਾ ਤੇਲ ਵੱਧ ਖਾਂਦਾ ਸੀ, ਹੁਣ ਤੋਂ ਹੁਣ 200-300 ਦਾ ਘੱਟ ਖਾਂਦਾ ਜੀ।
ਘੱਟ ਖਾਂਦਾ ਉਹ।
ਹਾਂਜੀ।
ਸਵਰਾਜ 800 ਅਗਲੇ ਨੂੰ ਜੇ ਬਾਈ ਜਿੰਨੇ ਦੀ ਚੀਜ਼ ਪਈ ਆ।
ਜਿੰਨੇ ਚ ਲੋਕੀ ਵੈਸੇ ਟਰਬੋ ਦਿੰਦੇ ਆ, ਬਾਈ ਨੇ ਉਹਨੇ ਚ ਕੰਮ ਕਰਤਾ।
ਹਾਂ, ਸਾਰਾ।
ਠੀਕ ਹੈ, ਜਿੰਨੇ ਚ ਲੋਕ ਇਕੱਲੀ ਟਰਬੋ ਲਾਉਂਦੇ ਆ।
ਜਿੰਨੇ ਚ ਕੱਲੀ ਟਰਬੋ ਦੇਂਦੇ ਹਾਂ, ਉਹਨੇ ਚ ਬਾਈ।
ਹਾਂਜੀ, ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਜੀ। ਅੱਜ ਆਪਾਂ ਨਿਊ ਜ਼ਿਮੀਂਦਾਰਾ ਟਰੈਕਟਰ ਵਰਕਸ਼ਾਪ ਸਾਦਿਕ ਆਏ ਆ ਜੀ, ਨੇੜੇ ਫਿਰੋਜ਼ਪੁਰ। ਤਾਂ ਬਾਈ ਨੂੰ ਮਿਲਾਉਣੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਵਰਕਸ਼ਾਪ ਤੇ ਪਹੁੰਚਣ ਤੇ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ
ਧੰਨਵਾਦ ਜੀ, ਧੰਨਵਾਦ। ਤੇ ਮੇਨ ਆਪਾਂ ਅੱਜ ਟਰੈਕਟਰ ਬਾਈ 3630 ਦਿਖਾ ਰਹੇ ਹਾਂ।
ਹਾਂਜੀ, 3630 ਸਪੈਸ਼ਲ ਐਡੀਸ਼ਨ ਵੀਰੇ, 24 ਮਾਡਲ ਹੈ ਜੀ, ਪਹਿਲੇ ਮਹੀਨੇ ਵਾਲਾ ਇਹ।
ਠੀਕ ਹੈ ਜੀ। ਤੇ ਠੀਕ ਹੈ ਜੀ। ਤੇ ਆਪਣੀ ਵਰਕਸ਼ਾਪ ਤੇ ਕਿਹੜੇ ਕਿਹੜੇ ਟਰੈਕਟਰ ਆਈ ਫਿਲਹਾਲ, ਪਹਿਲਾਂ ਆਪਾਂ ਉਹਨਾਂ ਬਾਰੇ ਵੀ ਜਾਣਕਾਰੀ ਦੇ ਦਈਏ, ਫਿਰ ਆਪਾਂ।
ਹਾਂਜੀ, ਹੁਣ ਆਪਣੇ ਕੋਲੇ ਆਇਸ਼ਰ ਹੈ ਜੀ, ਅੰਦਰਲੇ ਪਾਸੇ ਖੜੇ ਆ ਸ਼ੈੱਡ 'ਚ ਆਇਸ਼ਰ, ਦੋ ਸਵਰਾਜ ਖੜੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੋ ਟਰੈਕਟਰਾਂ ਦੀ ਕੱਲ੍ਹ ਆਪਾਂ ਡਿਲੀਵਰੀ ਦਿੱਤੀ ਹੈ ਜੀ, ਪਾਵਰ ਸਟੀਅਰਿੰਗਾਂ ਦੀ।
ਠੀਕ ਹੈ ਜੀ। ਤਾਂ ਬਾਈ ਆਪਣਾ ਐਡਰੈਸ ਮਾੜਾ ਜਿਹਾ ਸਵਾਰ ਕੇ ਤੁਸੀਂ ਪਹਿਲਾਂ ਦੱਸ ਹੀ ਦਿਓ।
ਐਡਰੈਸ ਬਾਈ ਆਪਣਾ ਹੈਗਾ ਜੀ ਜੰਡ ਸਾਹਿਬ ਰੋਡ, ਨੇੜੇ ਕਾਲੀ ਮਾਤਾ ਦੇ ਮੰਦਿਰ ਵਾਲੀ ਗਲੀ, ਕਾਲੀ ਮਾਤਾ ਦੇ ਮੰਦਿਰ ਦੇ ਸਾਹਮਣੇ ਗਲੀ ਹੈ ਬਾਈ, ਉਹ ਗਲੀ ਦੇ ਵਿੱਚ ਆਪਣੀ ਵਰਕਸ਼ਾਪ ਹੈ ਜੀ।
ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਆਪਾਂ ਇਹ ਸਵਰਾਜ ਦਾ ਕੀ ਕੰਮ ਕਰ ਰਹੇ ਹਾਂ ਜੀ?
ਇਹਦਾ ਸਰਵਿਸ ਵਗੈਰਾ ਕੀਤੀ ਹੈ, ਇੱਕ ਟੈਬਟਾਂ ਦਾ ਨਿੱਕਾ ਥੋੜਾ ਮੋਟਾ ਕੰਮ ਹੁੰਦਾ ਸੀਗਾ ਜੀ।
ਠੀਕ ਹੈ ਜੀ।
ਤੇ ਇਹ ਟਰੈਕਟਰ ਹੈਗਾ ਜੀ ਫੋਰ ਸੇਲ, 14 ਮਾਡਲ ਹੈ ਜੀ ਇਹ।
ਅੱਛਾ ਜੀ, ਇਹ ਵਿਕਾਊ ਵੀ ਹੈ?
ਵਿਕਾਊ ਵੀ ਹੈ ਜੀ ਟਰੈਕਟਰ ਇਹ। ਇਹ ਪਹਿਲੇ ਘਰੇ ਹੈ ਟਰੈਕਟਰ, ਓਰੀਜਨਲ ਹੀ ਚੱਲਿਆ ਜੀ ਇਹ, 42 4300 ਘੰਟਾ ਚੱਲਿਆ, ਜਿੰਨਾ ਵੀ ਚੱਲਿਆ ਮੀਟਰ ਦੇ ਅਕੋਰਡਿੰਗ ਸਾਰੇ ਚੱਲਿਆ, ਨਾਲ ਦੇ ਟਾਇਰ ਹੈ ਜੀ ਟਰੈਕਟਰ ਦੇ।
ਕਿਆ ਬਾਤ ਹੈ। ਲੈ ਮਿੱਤਰੋ। ਠੀਕ ਹੈ। ਠੀਕ ਹੈ। ਬਾਕੀ ਹੁਣ ਤੁਸੀਂ ਦੇਖਿਆ ਹੋਊਗਾ ਇੰਜਨ ਉਂਜਣ ਦਾ ਓਕੇ ਆ, ਗੇਅਰ ਦਾ?
ਬਿਲਕੁਲ ਜੀ ਬਿਲਕੁਲ, ਇੰਜਨ ਓਕੇ ਹੈ ਜੀ, ਬਾਕੀ ਸਾਰਾ ਓਕੇ ਆ, ਡੀਜ਼ਲ ਪੰਪ ਵਗੈਰਾ ਦਾ ਨਵਾਂ ਹੋਇਆ ਜੀ।
ਠੀਕ ਹੈ ਜੀ। ਇੱਕ ਤੀਰ ਨਾਲ ਦੋ ਨਿਸ਼ਾਨੇ ਲੱਗਣੇ ਮਿੱਤਰੋ ਅੱਜ। ਨਾਲੇ ਤਾਂ ਤੁਹਾਨੂੰ ਟਰੈਕਟਰ ਬਾਈ ਦੀ ਵਰਕਸ਼ਾਪ ਤੇ ਦਿਖਾ ਰਹੇ ਆ ਤੇ ਨਾਲੇ ਇਹ ਵਿਕਾਊ ਹੈ, ਕਿਸੇ ਨੇ ਲੈਣਾ ਹੋਵੇ ਤਾਂ।
ਇਹ ਬਾਈ ਦਾ ਹੀ ਟਰੈਕਟਰ ਹੈ ਜੀ, ਆਪਾਂ ਹੀ ਨਵਾਂ ਦਿੱਤਾ ਸੀ 2014 ਚ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ। 2014 ਮਾਡਲ ਹੈ ਤੇ ਕੀ ਡਿਮਾਂਡ ਮੂਡ ਕਰਦੇ ਆ ਬਾਈ?
14 ਮਾਡਲ ਹੈ ਜੀ, ਫਰੀਦਕੋਟ ਨੰਬਰ ਹੈ ਜੀ।
ਡਿਮਾਂਡ ਇਹਦੀ ਵੀਰੇ ਹੈਗੀ ਮੁੱਲ 5 ਲੱਖ।
5 ਲੱਖ ਰੁਪਈਆ ਮੁੱਲ ਹੈ। ਟਾਇਰ ਟੂਰ ਨਾਲ ਦੇ ਬਾਈ?
ਸਾਰਾ ਕੁਝ ਨਾਲ ਦਾ, ਰੀਜਨਲ
ਨਾਲ ਦੇ ਟਾਇਰ ਆ ਬਾਈ। ਹਾਂ, ਮੀਟਰ ਵੀ ਨਾਲ ਦਾ, ਪਹਿਲਾ ਮੀਟਰ ਹੀ ਓਰੀਜਨਲ ਹੀ ਹਜੇ ਤੱਕ ਇਹਦਾ।
ਰੀਜਨਲ ਟਰੈਕਟਰ ਹੈ। ਠੀਕ ਹੈ, ਤੁਹਾਡੇ ਨਾਲ?
ਕੋਈ ਬਾਈ ਦੇ ਨਾਂ ਤੇ, ਹਾਂਜੀ, ਫਸਟ ਓਨਰ।
ਹਾਂ, ਫਸਟ ਓਨਰ ਹੈ।
ਫਸਟ ਓਨਰ ਹੈ, ਠੀਕ ਹੈ।
ਕੋਈ ਆਈ ਨਹੀਂ ਕਹਿ ਸਕਦਾ ਮੀਟਰ ਬੈਕ ਕੀਤਾ, ਕੋਈ ਛੇੜਖਾਨੀ ਨਹੀਂ ਟਰੈਕਟਰ ਨਾਲ ਕੀਤੀ ਗਈ।
ਠੀਕ ਹੈ ਜੀ।
ਫਸਟ ਓਨਰ ਹੈ, ਨਗਦ ਕੈਸ਼ ਟਰੈਕਟਰ ਪੂਰਾ।
ਹਾਂ,
ਠੀਕ ਹੈ ਜੀ। ਤਾਂ ਮਿੱਤਰ ਇਹ ਵੀ ਕੰਟੈਕਟ ਕਰ ਸਕਦੇ ਹੋ ਤੁਸੀਂ ਬਾਈ ਲਵਦੀਪ ਨਾਲ ਹੀ, ਤੇ ਜੇ ਕਿਸੇ ਨੇ ਲੈਣਾ ਹੋਵੇ ਮਿੱਤਰ ਨੇ ਤਾਂ। ਇਹ ਆਈਸ਼ਰ ਕਿਵੇਂ ਬਾਈ ਵਿਚਾਰਾ ਖੋਲਿਆ ਜਿਹਾ ਪਿਆ?
ਆਈਸ਼ਰ ਦੀ ਨਾ ਵੀਰੇ ਗੇਅਰ ਦੀ ਪ੍ਰੋਬਲਮ ਆਈ ਵੀ ਆ।
ਠੀਕ ਹੈ।
ਇਹਦਾ ਸਾਨੂੰ ਗੇਅਰ ਨਹੀਂ ਮਿਲ ਰਿਹਾ ਕਿਤੋਂ ਵੀ। ਸਾਈਡ ਗੇਅਰ ਚਾਹੀਦਾ 56 60 ਦਾ। ਜੇ ਕਿਸੇ ਮੇਰੇ ਵੀਰ ਭਰਾ ਕੋਲੇ, ਵਰਕਸ਼ਾਪ ਵਾਲੇ ਕੋਲੇ, ਦੁਕਾਨ ਵਾਲੇ ਕੋਲੇ ਪਿਆ ਹੋਵੇ, ਸਾਡੇ ਨਾਲ ਕੰਟੈਕਟ ਜ਼ਰੂਰ ਕਰੇ, ਇੱਕ ਵਾਰੀ ਕਾਲ ਲਾਵੇ ਸਾਨੂੰ।
ਠੀਕ ਹੈ। ਠੀਕ ਹੈ। ਤੇ ਪਹਿਲਾਂ ਵਾਲੇ ਗੇਅਰ ਨੂੰ ਬਈ ਕੀ ਪ੍ਰੋਬਲਮ ਹੈ?
ਪਹਿਲਾਂ ਵਾਲੇ ਗੇਅਰ ਵੀਰੇ ਆਪਾਂ ਨਾ ਕਿਸੇ ਦਾ ਨਾਮ ਤਾਂ ਨਹੀਂ ਲੈਂਦੇ, ਕਿਸੇ ਹੋਰ ਮਿਸਤਰੀ ਨੇ ਇਹਦਾ ਗੇਅਰ ਲਾਹ ਕੇ ਸੈਂਟਰ ਗੇਅਰ ਲਾਤਾ ਸੀ ਇਹਨੂੰ ਵੀਰੇ।
ਹਾਂਜੀ। ਅੱਛਾ ਜੀ।
ਸੈਂਟਰ ਗੇਅਰ ਇਹਨੂੰ ਸਹੀ ਨਹੀਂ ਲੱਗਿਆ ਸੀਗਾ ਜੀ, ਕਿਉਂ ਇਹ ਪਾਵਰ ਜ਼ਿਆਦਾ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹਨੇ ਉਹ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਗੇਅਰ ਖਰਾਬ ਕਰਤਾ ਸੀਗਾ ਵੀਰੇ।
ਠੀਕ ਹੈ ਜੀ।
ਤੇ ਜਿਹੜਾ ਇਹਦਾ ਸਾਈਡ ਗੇਅਰ ਸੀ ਉਹ ਕਬਾੜੀਆਂ ਨੂੰ ਦੇਤਾ ਸੀਗਾ ਜੀ, ਤੇ ਉਹ ਸਾਈਡ ਗੇਅਰ ਰੋਲ ਹੀ ਗਿਆ ਜੀ ਸਾਰਾ ਵੀਰੇ ਇਹਦਾ। ਹੁਣ ਇਹ ਤਕਰੀਬਨ 2 ਮਹੀਨਿਆਂ ਤੋਂ ਵਰਕਸ਼ਾਪ ਤੇ ਖੜਾ, ਸਾਨੂੰ ਗੇਅਰ ਦਾ ਕਿਤੋਂ ਵੀ ਹੱਲ ਨਹੀਂ ਹੋਇਆ, ਇਹਦੀ ਹਾਂਡੀ ਵੀ ਨਹੀਂ ਮਿਲੀ ਸਾਨੂੰ, ਤੇ ਉਹਦੇ ਕਰਕੇ ਖੜਾ।
ਠੀਕ ਹੈ। ਅੱਛਾ ਜੀ।
ਸਾਨੂੰ ਜੇ ਕਿਸੇ ਵੀਰ ਭਰਾ ਕੋਲੇ 56 60 ਦਾ ਗੇਅਰ ਪਿਆ ਹੋਵੇ, ਸਾਈਡ ਗੇਅਰ ਹੋਵੇ, ਗੇਅਰ ਓਰੀਜਨਲ ਸਾਰਾ, ਤੇ ਅਸੀਂ ਉਹ ਗੇਅਰ ਖਰੀਦ ਲਾਂਗੇ।
ਹਾਂਜੀ ਹਾਂ। ਠੀਕ ਹੈ।
ਵੀ ਸਾਨੂੰ ਬੰਦਾ ਕੰਟੈਕਟ ਕਰੇ, ਫੋਨ ਲਾ ਦੇ ਇੱਕ ਵਾਰੀ ਮੇਰੇ ਵਾਲੇ ਨੰਬਰ ਤੇ।
ਠੀਕ ਹੈ ਬਾਈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਤੇ ਇਹ ਦੂਜੇ ਲੋਕਲ ਟਰੈਕਟਰ ਹੀ ਹੋਣੇ ਬਾਈ ਇਹ ਤਾਂ ਆਏ ਵੇ।
ਇਹ 735 ਹੈ ਜੀ।
ਠੀਕ ਹੈ।
ਇਹਦਾ ਇੰਜਨ ਚੇਂਜ ਕਰਨਾ ਜੀ, ਬਾਕੀ ਹਜੇ ਕੋਈ ਪਤਾ ਨਹੀਂ ਇਹਨੂੰ ਐਫ ਹੀ ਕਰੀਏ, ਇਹ ਹਜੇ ਰਾਏ ਮਸ਼ਵਰਾ ਕਰਨਗੇ।
ਠੀਕ ਹੈ। ਠੀਕ ਹੈ।
ਇਹ ਵੀ ਫਸਟ ਓਨਰ ਹੀ ਹੈ ਟਰੈਕਟਰ ਹਜੇ ਤੱਕ।
ਠੀਕ ਹੈ।
ਇਹ 84 ਮਾਡਲ ਆ, ਆਪਣੇ ਤੋਂ ਇੱਥੋਂ 10-12 ਕਿਲੋਮੀਟਰ ਪਿੰਡ ਆ, ਉਸ ਘਰੇ ਪਹਿਲਾਂ ਹੀ ਨਿਕਲਿਆ ਸੀਗਾ ਜੀ ਇਹ।
ਠੀਕ ਹੈ ਜੀ। ਠੀਕ ਹੈ। ਜਿਵੇਂ ਤੁਸੀਂ ਐਫ ਹੀ ਕੀ ਹੈ ਬਾਈ, ਇਸੇ ਇੰਜਨ ਬਲਾਕ ਦੇ ਵਿੱਚ ਹੋ ਜੂਗੇ ਕੀ ਕੁਛ ਚੇਂਜ?
ਹਾਂਜੀ, ਇਹ ਇਸੇ ਬਲਾਕ ਦੇ ਵਿੱਚ ਹੋਊਗਾ ਜੀ।
ਠੀਕ ਹੈ।
ਇਹਦੀਆਂ 855 ਨਾਲੋਂ ਕੁਝ ਚੀਜ਼ਾਂ ਜ਼ਿਆਦਾ ਚੇਂਜ ਕਰਨੀਆਂ ਪੈਣੀਆਂ। ਜਿਵੇਂ ਆਪਾਂ 855 ਉਹਨਾਂ ਹੈੱਡਾਂ 'ਚ ਹੀ ਕਰ ਦਿੰਨੇ ਆ, ਇਹ ਉਹਨਾਂ ਹੈੱਡਾਂ 'ਚ ਵੀ ਐਫ ਹੀ ਹੋ ਜਾਂਦਾ ਤੇ ਹੈੱਡ ਬਦਲ ਕੇ ਵੀ ਐਫ ਹੀ ਹੁੰਦਾ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕਾਮਯਾਬ ਹੈੱਡ ਬਦਲ ਕੇ ਵਾਲਾ ਐਫ ਹੀ ਕਾਮਯਾਬ ਜ਼ਿਆਦਾ ਹੈ ਜੀ।
ਤੇ ਠੀਕ ਹੈ, ਠੀਕ ਹੈ ਬਾਈ, ਚਲੋ ਵਧੀਆ।
ਹਾਂਜੀ, ਤੇ ਆਓ ਤੁਹਾਨੂੰ 3630 ਬਾਰੇ ਦਿੰਨੇ ਆ ਜਾਣਕਾਰੀ। ਉਹ ਬਾਕੀ ਪਰਲਾ ਗਾਂਹ ਵਾਲਾ ਟਰੈਕਟਰ ਆਪਣੀ ਵਰਕਸ਼ਾਪ ਵਾਲਾ, ਆਪਣੀ ਪਹਿਲੀ ਵੀਡੀਓ ਦੇ ਵਿੱਚ ਵੀ ਆਇਆ ਸੀਗਾ।
ਤੇ ਠੀਕ ਹੈ ਜੀ। ਹਾਂਜੀ ਹਾਂ।
ਇਹਨੂੰ ਆਪਾਂ ਟਰਮ 3 ਕਰਤਾ ਸੀ। ਹੁਣ ਇੱਕ ਇਹਦੇ ਇੱਕ ਪੁਰਜਾ ਲਾਇਆ ਜਿਹੜਾ ਮੌਕੇ ਤੇ ਇਹਦੀ ਹਾਰਸ ਪਾਵਰ ਜਨਰੇਟ ਕਰੂਗਾ।
ਅੱਛਾ ਜੀ।
ਜੇ ਉਹ ਆਪਾਂ ਚੱਲਦਾ ਕਰਦੇ ਆ, ਹਜੇ ਉਹ ਵੈਸੇ ਚਾਲੂ ਨਹੀਂ ਕੀਤਾਗਾ, ਉਹ ਲਾਤਾ ਪੁਰਜਾ, ਉਹਨੂੰ ਚਾਲੂ ਕਰਾਂਗੇ ਥੋੜੇ ਸਮੇਂ ਦੇ ਵਿੱਚ ਵਿੱਚ ਗਾਂਹ।
ਠੀਕ ਹੈ। ਠੀਕ। ਠੀਕ ਹੈ ਜੀ।
ਇਹਦੇ ਤੇ ਕੁਝ ਦੋ ਤਿੰਨ ਚੀਜ਼ਾਂ 855 ਤੇ ਆਪਾਂ ਹੋਰ ਵਾਧੂ ਕਰਾਂਗੇ, ਉਦੋਂ ਫਿਰ ਇਹਦੀ ਆਪਾਂ ਸਪੈਸ਼ਲ ਵੀਡੀਓ ਬਣਾਵਾਂਗੇ ਇੱਕ।
ਠੀਕ ਹੈ ਜੀ। ਤੇ ਮੈਂ ਦਿਖਾ ਵੀ ਆਵਾਂ, ਇਹ ਸੁੱਕਾ ਸੁੱਕਾ ਟਰੈਕਟਰ ਇਹਨਾਂ ਦਾ ਬਾਈ ਹੋਰਾਂ ਦਾ ਆਪਦਾ। ਤਾਂ ਇਹ ਟਰਮ 3 ਕੀਤਾ ਹੋਇਆ ਬਾਈ?
ਇਹ ਟਰਮ 3 ਕੀਤਾ ਬਾਈ ਹੋਣੀ ਆਪਾਂ। ਇਹ ਸਾਦਾ 855 ਸੀ 95 ਮਾਡਲ ਜਮਾਂ ਪਹਿਲੀ ਵੀਡੀਓ ਦੇ ਵਿੱਚ ਆਪਣਾ ਵਿਖਾਇਆ ਬਈ ਟਰੈਕਟਰ ਇਹ, ਆਪਣੀ ਵਰਕਸ਼ਾਪ ਦਾ ਟਰੈਕਟਰ।
ਹਾਂਜੀ ਹਾਂ। ਹਾਂਜੀ।
ਟਰਮ 3 ਕੀਤਾ ਵੀਰੇ ਇਹਨੂੰ ਆਪਾਂ।
ਠੀਕ ਹੈ।
ਜਿਹੜਾ ਇੰਜਨ ਇੱਕ ਸਾਲ ਪਹਿਲਾਂ ਹੁੰਦਾ ਸੀ 855 ਚ, ਉਹ ਇੰਜਨ ਬਣਾਇਆ ਵਾ ਜੀ ਇਹਨੂੰ, 3308 ਸੀਸੀ ਦਾ ਇੰਜਨ ਬਣਾਇਆ ਵਾ ਇਹ ਜੀ।
ਠੀਕ ਹੈ।
ਤੇ ਇਹਦੇ ਵਿੱਚ ਹੁਣ ਇੱਕ ਪੁਰਜਾ ਆਪਾਂ ਲਾਇਆ ਵਾ ਜਿਹੜਾ ਮੌਕੇ ਤੇ HP ਤਕਰੀਬਨ 4 ਤੋਂ 4.5 HP generate ਕਰੂਗਾ ਮੌਕੇ ਤੇ।
ਠੀਕ ਹੈ ਜੀ। ਠੀਕ ਹੈ। ਅੱਛਾ।
ਉਸ ਟਾਈਮ ਉਹਦੀ ਸਵਿਚ ਲਾਵਾਂਗੇ, ਸਵਿਚ ਲੱਗਣ ਸਾਰ ਹੀ ਉਹ HP ਵਧਾਊਗਾ ਜੀ।
ਠੀਕ ਹੈ। ਕਿਆ ਬਾਤ ਹੈ। ਤਾਂ ਮਿੱਤਰੋ, ਨਵੇਂ ਨਵੇਂ ਜੁਗਾੜ ਬਾਈ ਕਰਦਾ ਰਹਿੰਦਾ।
ਵਿਦਆਊਟ ਟਰਬੋ ਹੋਊਗਾ ਨਾਲੇ ਇਹ ਟਰੈਕਟਰ ਆਪਣਾ।
ਠੀਕ ਹੈ, ਵਿਦਆਊਟ ਟਰਬੋ ਬਾਈ ਨਵੀਆਂ ਨਵੀਆਂ ਮੋਡੀਫਿਕੇਸ਼ਨਾਂ ਕਰਦਾ ਰਹਿੰਦਾ। ਤਾਂ ਇਹ ਟਰੈਕਟਰ ਵੀਰ ਕਿੱਥੋਂ ਆਇਆ ਜੀ, ਹੁਣ ਇਹਦੇ ਬਾਰੇ ਦੱਸੀਏ ਆਪਾਂ।
ਇਹ ਆਇਆ ਜੀ ਜੀਰਾ ਸ਼ਹਿਰ ਨੇੜੇ ਪਿੰਡ ਹੈ ਜੀ ਬੇਰੀ ਵਾਲਾ।
ਠੀਕ ਹੈ, ਬੇਰੀ ਵਾਲਾ ਪਿੰਡ ਤੋਂ ਤੇ ਜੀਰੇ ਤੋਂ ਆਇਆ ਟਰੈਕਟਰ।
ਹਾਂਜੀ, ਬਾਈ ਹੁਣਾਂ ਦੇ ਆਪਾਂ ਪਹਿਲਾਂ ਵੀ ਤਕਰੀਬਨ ਮੇਰੇ ਹਿਸਾਬ ਨਾਲ 5 ਟਰੈਕਟਰ ਪਹਿਲਾਂ ਆਪਾਂ ਕੀਤੇ ਬਾਈ ਹੁਣਾਂ ਦੇ।
ਠੀਕ ਹੈ ਜੀ, ਕਾਫੀ ਦੂਰ ਤੋਂ ਜਿਹੜਾ ਟਰੈਕਟਰ ਆਇਆ। ਠੀਕ ਹੈ।
ਹਾਂਜੀ, ਸਵਰਾਜ ਤੇ ਸੋਨਾਲੀਕਾ 18 ਤੇ 22 ਤੇ 21 ਮਾਡਲ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਾਈ ਹੋਰਾਂ ਨਾਲ ਤੁਹਾਡੀ ਵੀ ਗੱਲ ਕਰਾਵਾਂਗੇ ਵੀ ਉਹ ਟਰੈਕਟਰ ਕਿਵੇਂ ਦੇ ਚੱਲਦੇ ਆ, ਉਹ ਟਰੈਕਟਰਾਂ ਦਾ ਰਿਜ਼ਲਟ ਵੇਖ ਕੇ ਇਹ ਟਰੈਕਟਰ ਆਇਆ ਬਾਈ ਇਹ।
ਠੀਕ ਹੈ ਜੀ। ਠੀਕ ਹੈ। ਤਾਂ ਮਿੱਤਰੋ, ਬਾਈ ਹੋਰਾਂ ਨੂੰ ਤਸੱਲੀ ਸੀ, ਪਹਿਲਾਂ ਉਹਨਾਂ ਨੇ 4-5 ਟਰੈਕਟਰ ਜਿਹੜੇ ਚਲਾਏ ਬਾਈ ਦੇ ਕਰੇ ਵੇ, ਤਾਂ ਫੇਰ ਆ ਜਿਹੜਾ ਜਮਾਂ ਨਵਾਂ ਨਕੋਰ ਟਰੈਕਟਰ ਆਪਾਂ ਕਹਿ ਲਈਏ 24 ਮਾਡਲ ਦੇ ਵਿੱਚ ਆਉਣ ਲੱਗਿਆ, ਤੁਹਾਨੂੰ ਪਤਾ ਹੀ ਆ।
ਹਾਂਜੀ,
ਆ ਇਹਦਾ ਜਿਹੜਾ ਸਟੀਅਰਿੰਗ ਉੱਪਰ ਨੂੰ ਕਰਿਆ, ਉੱਚਾ ਕਰਿਆ ਕੰਪਨੀ ਨੇ, ਆ ਇੰਡੀਕੇਟਰਾਂ ਤੋਂ ਨਿਸ਼ਾਨੀ ਹੈ। ਤੇ ਬਾਕੀ ਤੁਹਾਨੂੰ ਟਾਇਰਾਂ ਤੇ ਹੋ ਸਕਦਾ ਮਾਰਕਾ ਦਿਖਾ ਦਈਏ, ਤਾਂ ਟਾਇਰ ਜਿਹੜੇ ਉੱਥੇ ਖਬੋਈ ਰੱਖਿਆ ਤਾਂ ਉਹਦੇ ਕਰਕੇ ਮਿੱਟੀ ਨਾਲ ਲਿਬੜੇ ਪਏ ਆ।
ਠੀਕ ਹੈ, ਅੱਧਾ ਘੰਟਾ।
ਤਾਂ ਬਿਲਕੁਲ ਨਵਾਂ ਟਰੈਕਟਰ ਜਿਹੜਾ ਇੱਥੇ ਬਾਈ ਹੋਰਾਂ ਕੋਲ ਆਇਆ, ਕੋਈ ਬੰਦਿਆਂ ਨੂੰ ਤਸੱਲੀ ਹੋਊ ਤਾਂ ਹੀ ਜਿਹੜਾ ਨਵਾਂ ਟਰੈਕਟਰ ਖਿਲਾ ਰਹੇ ਆ। ਤਾਂ ਬਾਈ ਇਹਦਾ ਆਪਾਂ ਕੀ ਕੰਮ ਕਰਿਆ ਜੀ ਮੇਨ, ਕੀ ਪ੍ਰੋਬਲਮ ਕੀ ਸੀ ਬਾਈ ਹੋਰਾਂ ਨੂੰ, ਕੀ ਲੱਗਿਆ ਜੀ?
ਇਹਦੀ ਬਾਈ ਆਪਾਂ ਆਮ ਬੰਦਾ ਕੋਈ 10 ਇਹ ਵੀਰੇ ਪਾਵਰ ਨਹੀਂ ਪੂਰੀ ਲਾਉਂਦਾ ਸੀਗਾ ਟਰੈਕਟਰ, ਜਿਵੇਂ ਕਿ 3630 ਦੀ ਆਉਂਦੀ ਆ ਅੱਜ ਕੱਲ੍ਹ ਪ੍ਰੋਬਲਮ।
ਅੱਛਾ ਜੀ। ਹਾਂਜੀ।
ਤੇ ਇਹਨੂੰ ਵੀਰੇ ਆਪਾਂ ਮੋਡੀਫਿਕੇਸ਼ਨ ਦਿੱਤੀ ਆ ਵਿਦਆਊਟ ਪੰਪ ਖੋਲੇ, ਪੰਪ ਨਹੀਂ ਆਪਾਂ ਖੋਲਿਆ ਬਾਈ ਇਹਦਾ, ਤੁਸੀਂ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ। ਕਿਆ ਬਾਤ ਹੈ।
ਨਹੀਂ ਤਾਂ ਵੀਰੇ ਕਮੈਂਟ ਵੀ ਬਹੁਤ ਕਰਨਗੇ ਵੀ ਪੰਪ ਖੁੱਲਾ ਵਾ ਹਨਾ, ਪਰ ਪੰਪ ਨਹੀਂ ਖੁੱਲਾ ਬਾਈ, ਤੁਸੀਂ ਆਪ ਦੇਖ ਸਕਦੇ ਹੋ।
ਠੀਕ ਹੈ ਜੀ।
ਓਰੀਜਨਲ ਨਾਟ ਆ ਬਾਈ ਆਹ, ਕੋਈ ਰੰਗ ਨਹੀਂ ਮਾਰਿਆ ਯਾਰ ਟਰੈਕਟਰ ਤੇ ਆਪਾਂ।
ਠੀਕ ਹੈ, ਹਜੇ ਉਹ ਵੇਖੀਏ ਤਾਂ।
ਕੋਈ ਬੰਦਾ ਸਾਬਤ ਕਰ ਦੇ ਤਾਂ ਆਪਾਂ ਪੰਪ ਖੋਲਿਆ ਵੀਰੇ, ਬਿਨਾਂ RPM ਵਧਾਏ ਆ, ਇਕੱਲੇ ਬਸ RPM ਵਧਾਏ ਇਹਦੇ ਆਪਾਂ, ਹੋਰ ਪੰਪ ਨੂੰ ਇਦੋਂ ਵੱਧ ਕੋਈ ਚੀਜ਼ ਨਹੀਂ ਛੇੜੀ।
ਠੀਕ ਹੈ। ਠੀਕ ਹੈ।
ਤੇ ਨਹੀਂ ਤਾਂ ਪੰਪ ਖੋਲ ਕੇ ਮੋਡੀਫਿਕੇਸ਼ਨ ਕਰਕੇ ਪਾਵਰ ਵਧਾਉਂਦੇ ਆ ਬਾਈ, ਆਪਾਂ ਪੰਪ ਨਹੀਂ ਖੋਲਿਆ ਵੀਰੇ, ਕੇਮ ਚੇਂਜ ਕੀਤੀ ਹੈ ਤੇ ਹੋਰ ਜਿਹੜਾ ਵੀ ਆਪਣਾ ਹੱਲ ਕਰਨ ਵਾਲੇ ਸੀ ਆਪਾਂ ਉਹ ਹੱਲ ਕੀਤਾ ਬਾਈ ਇਹਦਾ।
ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ।
ਤੇ ਉਹਦੇ ਨਾਲ ਆਪਾਂ ਇਹਦੀ HP generate ਕੀਤੀ ਟਰੈਕਟਰ ਦੀ, ਤੇ ਚਲਾ ਕੇ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ ਟਰੈਕਟਰ ਕਿਵੇਂ ਚੱਲਦਾ।
ਠੀਕ ਹੈ ਜੀ। ਕਿਵੇਂ ਚੱਲਦਾ। ਤਾਂ ਮਿੱਤਰੋ, ਇਹਦੀ ਹੁਣ ਇਹ ਤੋਂ ਬਾਅਦ ਤੁਹਾਨੂੰ ਆਪਾਂ ਟੈਸਟਿੰਗ ਵੀ ਕਰਾਵਾਂਗੇ ਕਿਵੇਂ ਚੱਲਦਾ, ਤੁਸੀਂ ਦੇਖਿਓ ਕਿੰਨਾ ਕੁ ਜ਼ੋਰ ਮਾਰਦਾ।
ਤੇ ਫੇਰ ਬਾਕੀ ਬਾਈ ਇਹ ਗੱਲ ਆ ਵੀ ਖੁੱਲੇ ਦਾ ਕਿਤੋਂ ਮਹਿਸੂਸ ਨਹੀਂ ਹੁੰਦਾਗਾ ਵੀ ਖੁੱਲਿਆ ਵਾ ਟਰੈਕਟਰ।
ਠੀਕ ਹੈ।
ਹੁਣ ਆਹ ਜਿਹੜੇ ਛਿੱਟੇ ਆ ਵੀਰੇ, ਇਹ ਕੂਲੈਂਟ ਓਰੀਜਨਲ ਕੂਲੈਂਟ ਦੇ ਪਏ ਵੇ ਇਹਦੇ ਤੇ, ਕੋਈ ਐਂ ਨਾ ਕਵੇ ਵੀ ਮੁਗਲ ਲੀਕ ਕੀਤਾ ਜਾਂ ਟਰੈਕਟਰ ਨੇ ਵਾਲਾ ਮਾਰਿਆ ਬਾਈ।
ਹੂੰ।
ਇਹ ਪਾਉਣ ਲੱਗੇ ਕੂਲੈਂਟ ਢੱਕਣ ਥਾਣੀ ਡੁੱਲਿਆ, ਜਾਲੀ 'ਚ ਸੀਗਾ ਇਹਦੇ ਰੇਡੀਏਟਰ ਦੇ, ਪੱਖੇ ਨੇ ਚੱਕ ਚੱਕ ਛਿੱਟੇ ਮਾਰੇ ਵੇ ਆ।
ਹੂੰ। ਹਾਂਜੀ ਹਾਂ। ਠੀਕ ਹੈ।
ਤੇ ਖੁੱਲੇ ਦਾ ਤੁਸੀਂ ਦੇਖ ਲਓ ਵੀ ਜੇ ਕਿਤੋਂ ਮਹਿਸੂਸ ਹੁੰਦਾ ਵੀ ਟਰੈਕਟਰ ਖੁੱਲਾ ਤਾਂ ਜੀ।
ਹਾਂ, ਸਹੀ ਗੱਲ ਆ ਬਈ, ਬਹੁਤ ਜਿਹੜਾ ਵਧੀਆ ਤਕਨੀਕ ਨਾਲ ਟਰੈਕਟਰ ਕਰਿਆ, ਬਾਕੀ ਸਾਰੀ ਫਿਟਿੰਗ ਸੇਮ ਉੱਦਾਂ ਹੀ ਕਰੀ ਹੋਈ ਹੈ।
ਹਾਂਜੀ,
ਤੇ ਇਹ ਬਈ ਆਪਣਾ ਜੇ ਹੁਣ ਦੇਖੀਏ ਵੀ ਇਹਦੀ ਕੋਈ ਲਾਈਫ ਲੂਈਫ ਤੇ ਅਸਰ ਪੈਂਦਾ ਬਈ?
ਕੋਈ ਲਾਈਫ ਤੇ ਇਸ ਟਰੈਕਟਰ ਦੇ ਲਾਈਫ ਤੇ ਕੁਝ ਵੀ ਫਰਕ ਨਹੀਂ ਪੈਂਦਾ ਵੀਰੇ। ਆਪਾਂ ਨਜਾਇਜ਼ ਮੋਡੀਫਿਕੇਸ਼ਨ ਨਹੀਂ ਕਰਦੇ ਵੀਰੇ, ਆਪਾਂ ਜਿਹੜੀ ਜ਼ਿਮੀਂਦਾਰ ਦੇ ਹੱਕ ਦੀ ਮੋਡੀਫਿਕੇਸ਼ਨ ਉਹੀ ਕਰਦੇ ਆ।
ਠੀਕ ਹੈ। ਠੀਕ ਹੈ।
ਆਪਾਂ ਲੋਕਾਂ ਵਾਂਗੂ ਨਹੀਂ ਬਾਈ ਆਪਦੀ ਵਾਹ ਵਾਹ ਵਾਂਗੂ ਜਾਂ ਅੱਗੇ ਚਕਾ ਚਕਾ ਵਿਖਾਈ ਜਾਈਏ, ਉਹ ਕੰਮ ਨਹੀਂ ਵੀਰੇ ਆਪਾਂ ਕਰਦੇਗੇ।
ਠੀਕ ਹੈ ਜੀ। ਠੀਕ ਹੈ।
ਆਪਾਂ ਅਗਲੇ ਨੂੰ ਰਾਏ ਦਿੰਨੇ ਆ, ਜੇ ਜੀ ਅਗਲੇ ਨੂੰ ਪਸੰਦ ਹੁੰਦੇ ਆਪਾਂ ਉਹੋ ਜਿਹੀ ਮੋਡੀਫਿਕੇਸ਼ਨ ਕਰਕੇ ਦਿੰਦੇ।
ਠੀਕ ਹੈ ਬਈ।
ਇਹ ਨਹੀਂ ਇਕੱਲੀ ਬਾਈ ਮੈਂ ਆਪਦੀ ਵਾਹ ਵਾਹ ਮਾਰਾਂ, ਨਜਾਇਜ਼ ਵੱਡਾ ਟਰਬੋ ਲਾ ਕੇ ਟਰੈਕਟਰ ਤੋਂ ਉਹਨਾਂ ਦਾ, ਉਹ ਕੰਮ ਨਹੀਂ ਬਾਈ ਆਪਾਂ ਕਰਦੇਗੇ।
ਠੀਕ ਹੈ।
ਆਪਾਂ ਲਿਮਟਿਡ ਜੀ ਕਰਦੇ ਆ, ਜਿਹੜੀ ਅਗਲੇ ਨੂੰ ਪਸੰਦ ਹੋਵੇ ਤੇ ਲਾਈਫ ਤੇ ਫਰਕ ਨਾ ਪਵੇ।
ਵੀ ਜਿੰਨੀ ਆਪਾਂ ਕਹੀਏ ਜਿੰਨੀ ਹੁਣ ਇਹਦੀ ਮੋਡੀਫਿਕੇਸ਼ਨ ਹੋਈ ਹੈ, ਉਹ ਮੰਨ ਲਓ ਵੀ ਰੀਜਨਲ ਟਰੈਕਟਰ ਵਾਂਗੂ ਹੀ ਚੱਲੂਗਾ ਇਹ, ਵੀ ਜ਼ਿਆਦਾ ਕੋਈ ਇਹਦੇ ਨਾਲ ਇੰਜਨ ਨਾਲ ਧੱਕਾ ਧੁੱਕਾ ਤਾਂ ਹੈ ਨਹੀਂ?
ਹਾਂਜੀ ਬਿਲਕੁਲ ਜੀ ਬਿਲਕੁਲ, ਕੋਈ ਇੰਜਨ ਨਾਲ ਧੱਕਾ ਨਹੀਂ ਬਾਈ ਜੀ ਇਹਦੇ। ਉਹ ਜਿੰਨਾ ਰੀਜਨਲ ਇੰਜਨ ਚੱਲਦਾ, ਸਹੀ ਟਾਈਮ ਤੇ ਵੀਰੇ ਸਰਵਿਸ ਹੋਈ ਜਾਵੇ ਇਹਦੀ, ਓਨਾ ਹੀ ਇੰਜਨ ਇਹ ਚੱਲੂਗਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਇਹ ਨਹੀਂਗਾ ਵੀ ਕੋਈ 1000 ਘੰਟਾ ਜਾਂ 10,000 ਘੰਟਾ ਘੱਟ ਚੱਲੂਗਾ, ਓਨਾ ਹੀ ਚੱਲੂ, ਪਰ ਸਰਵਿਸ ਸਹੀ ਟਾਈਮ ਤੇ ਹੋਵੇ ਵੀਰੇ।
ਠੀਕ ਹੈ ਜੀ।
ਗਰਮ ਪਾਣੀ ਦਾ ਧਿਆਨ ਰੱਖਣਾ ਚਾਹੀਦਾ ਹਨਾ, ਜਿਹੜੀ ਧਿਆਨ ਕਸਟਮਰ ਨੇ ਕਰਨੀ ਉਹ ਤਾਂ ਕਸਟਮਰ ਨੇ ਧਿਆਨ ਕਰਨੀ ਹੈ।
ਹਾਂਜੀ ਹਾਂ, ਉਹ ਤਾਂ ਕੇਅਰ ਤਾਂ ਕਰਨੀ ਪੈਂਦੀ। ਹਾਂਜੀ ਹਾਂ। ਤੇ ਬਈ ਜਿਵੇਂ ਮੋਡੀਫਿਕੇਸ਼ਨ ਨਾਲ ਟਰੈਕਟਰ ਸੂਈ ਚੱਕਣ ਲੱਗ ਜਾਂਦਾ ਜੀ, ਤੇ ਇਹਦੇ ਵਾਸਤੇ ਫਿਰ ਤੁਸੀਂ ਕੋਈ ਇਹਦੇ ਇੰਟਰਕੂਲਰ ਜਾਂ ਕੋਈ ਚੀਜ਼ ਲਾਉਣੀ ਪਈ ਜਾਂ?
ਕੋਈ ਵੀ ਇੰਟਰਕੂਲਰ ਨਹੀਂ ਵੀਰੇ ਲਾਇਆ ਇਹਦੇ, ਤੁਸੀਂ ਦੇਖ ਹੀ ਸਕਦੇ ਹੋ।
ਠੀਕ ਹੈ।
ਆਹ ਤਾਂ ਇਹਦਾ ਓਰੀਜਨਲ ਕੰਪਨੀ ਦਾ ਜਿਵੇਂ ਹੌਲੈਂਡ ਨੂੰ ਆਉਂਦਾ ਪਾਵਰ ਸਟੀਅਰਿੰਗ ਵਾਲਾ ਇੰਟਰਕੂਲਰ ਆ, ਕੋਈ ਆਪਾਂ ਇੰਟਰਕੂਲਰ ਨਹੀਂ ਵਗੈਰਾ ਲਾਇਆ
ਪਾਵਰ ਵਾਲਾ ਇਹ ਤਾਂ। ਠੀਕ ਹੈ। ਠੀਕ ਹੈ। ਤੇ ਬਈ ਟੈਂਪਰੇਚਰ ਵਗੈਰਾ ਕੁਛ ਨਹੀਂ ਚੱਕਦਾ ਜੀ?
ਜੇ, ਬਿਲਕੁਲ ਨਹੀਂ ਚੱਕਦਾ। ਉਹ ਵੀ ਆਪਾਂ ਵੀਡੀਓ ਦੇ ਵਿੱਚ ਵਿਖਾਵਾਂਗੇ ਜੀ, ਟਰਾਈ ਲੈ ਕੇ ਜਿਹੜੀ ਵੀ ਹੈ, ਜਿੰਨਾ ਵੀ ਟੈਂਪਰੇਚਰ ਰੱਖਦਾ।
ਠੀਕ ਹੈ।
ਇਹ ਨਹੀਂ ਗਾ ਵੀ ਕੱਟ ਕੇ ਵੀਡੀਓ ਲਾਵਾਂਗੇ, ਉਵੇਂ ਵੀਡੀਓ ਬਣੂਗੀ ਸਾਰੀ ਸਹੀ।
ਹਾਂਜੀ ਹਾਂ।
ਤਾਂ ਆ ਜਿਵੇਂ ਕਰੀ ਜਾਂਦੇ ਉਹ ਕੰਮ ਨਹੀਂ ਬਾਈ ਅੱਜ ਕੱਲ੍ਹ ਆਪਾਂ ਕਰਦੇ।
ਠੀਕ ਹੈ। ਹਾਂ, ਤਾਂ ਕੋਸ਼ਿਸ਼ ਕਰਾਂਗੇ ਮਿੱਤਰੋ। ਠੀਕ ਹੈ, ਉਵੇਂ ਵਿਖਾਵਾਂਗੇ ਜਿਵੇਂ ਚੱਲਦਾ।
ਹਾਂ, ਫਿਰ ਦੂਜੀ ਗੱਲ ਆ ਗਈ ਬਾਈ, ਅੱਜ ਕੱਲ੍ਹ ਲੋਕੀ ਕਾਪੀਆਂ ਬਹੁਤ ਕਰਨ ਲੱਗ ਗਏ ਯਾਰ।
ਅੱਛਾ।
ਆਪਣੀ ਅੱਗੇ 855 ਦੇ ਟਰਬੋ ਦੀ ਫਿਟਿੰਗ ਦੀ ਕਾਪੀ ਕੀਤੀ ਆ, ਆਪਾਂ ਨੂੰ ਕੋਈ ਡਾਊਟ ਨਹੀਂ ਯਾਰ, ਕਰੇ ਕੋਈ ਗੱਲ ਨਹੀਂ।
ਠੀਕ ਹੈ ਜੀ।
ਪਰ ਵੀਰੇ ਇੱਕ ਗੱਲ ਇਹ ਆ, ਫੋਨ ਕਰ ਲਓ, ਪੁੱਛ ਲਓ ਹਨਾ ਵੀ ਬਾਈ ਅਸੀਂ ਆਹ ਚੀਜ਼ ਕਰਦੇ ਹਾਂ, ਪਤਾ ਸਾਨੂੰ ਵੀ ਲੱਗ ਗਿਆ ਕਾਪੀ ਕਰਤੀ ਆ, ਪਰ ਮੈਂ ਉਹਨਾਂ ਨੂੰ ਕਹਿ ਦੇਣਾ ਚਾਹੀਦਾ ਸਾਡੀ ਕਾਪੀ ਕਰਕੇ ਤੁਸੀਂ ਮਸ਼ਹੂਰ ਨਹੀਂ ਹੋ ਸਕਦੇ, ਸਿੱਧੀ ਜੀ ਗੱਲ ਆ।
ਹਾਂਜੀ ਹਾਂ। ਅੱਛਾ। ਠੀਕ ਹੈ।
ਆਪਾਂ ਵੀਰੇ ਅੱਜ ਤੱਕ ਕਿਸੇ ਦੀ ਕਾਪੀ ਨਹੀਂ ਕੀਤੀ, ਕੋਈ ਬੰਦਾ ਐ ਨਹੀਂ ਕਹਿ ਸਕਦਾ ਸਾਡੀ ਕਾਪੀ ਕੀਤੀ ਆ। ਜੇ ਮੰਨ ਕੇ ਚਲੋ ਆਪਣੀ ਚੀਜ਼ ਕਿਸੇ ਦੇ ਨਾਲ ਰਲਦੀ ਵੀ ਆ, ਪਰ ਫਿਰ ਵੀ ਆਪਣੀ ਚੀਜ਼ 'ਚ ਫਰਕ ਹੋਊਗਾ ਅਗਲੇ ਨਾਲੋਂ, ਇਹ ਗੱਲ ਦੀ ਆਪਣੀ ਗਰੰਟੀ ਹੈ।
ਫਰਕ ਰਹੂਗਾ। ਠੀਕ ਹੈ।
ਜਿਹੜਾ ਦਾਤੇ ਨੇ ਮੈਨੂੰ ਦੇਣਾ ਉਹ ਮੈਨੂੰ ਹੀ ਦੇਣਾ।
ਠੀਕ ਹੈ ਜੀ। ਇਹ ਕਲਾ ਹਰੇਕ ਦੇ ਹੱਥ ਦੀ ਆਪਦੀ ਆਪਦੀ ਹੁੰਦੀ ਹੈ ਨਾ। ਹਾਂ,
ਹਾਂ, ਆਪਦੀ ਆਪਦੀ ਬਾਈ। ਹੁਣ ਬਹੁਤ ਮਕੈਨਿਕ ਆ ਮੁੰਡੇ, ਤਕਰੀਬਨ 8-10 ਮੁੰਡੇ ਆ, ਵੀਡੀਓ ਵੇਖ ਕੇ ਫੋਨ ਲਾਉਂਦੇ ਆ, ਮੈਨੂੰ ਪੁੱਛਦੇ ਆ ਕੰਮ ਬਾਈ, ਆਪਾਂ ਦੱਸਦੇ ਆ।
ਉਹ ਤਾਂ ਜੇ ਆਪਾਂ ਉਵੇਂ ਸੋਚੀਏ ਤਾਂ ਵੈਸੇ ਤਾਂ ਤੁਹਾਡਾ ਭਰੱਪਾ ਹੀ ਚਾਹੀਦਾ ਇੱਕ, ਹਨਾ, ਵੀ ਕਦੇ ਤੁਹਾਡੇ ਤੋਂ ਕੰਮ ਅੜਦਾ ਤੁਸੀਂ ਸਲਾਹ ਲੈ ਲਓ, ਜੇ ਤੇਰੇ ਤੋਂ ਅੜਦਾ ਤੁਸੀਂ ਉਹਨਾਂ ਨਾਲ ਕਰ ਲਓ।
ਹਾਂ, ਭਰੱਪਾ ਚਾਹੀਦਾ ਉਹ ਬਿਲਕੁਲ ਗੱਲ ਜਾਇਜ਼ ਆ ਬਾਈ, ਬਿਲਕੁਲ ਗੱਲ ਜਾਇਜ਼ ਆ।
ਹਾਂ।
ਹੁਣ 8-10 ਮੁੰਡੇ ਆ ਬਾਈ, ਮੇਰੇ ਦੱਸਣ ਨਾਲ ਅਗਲੇ ਦੇ ਘਰ ਦਾ ਖਰਚਾ ਚੱਲਦਾ, ਮੇਰਾ ਕੀ ਜਾਂਦਾ ਉਸ ਚੀਜ਼ ਦੇ ਵਿੱਚ ਹਨਾ।
ਆਹ ਸਹੀ ਗੱਲ ਆ, ਸੇਵ ਪੁੰਨ ਹੀ ਆ ਤਾਂ।
ਜੇ ਹੁਣ ਮੈਂ ਆਕੜਾਂ ਲੋਕਾਂ ਵਾਲੇ ਕੰਮ ਕਰਾਂ ਬਾਈ, ਉਹ ਆਪਾਂ ਕੰਮ ਕਰਦੇ ਨਹੀਂਗੇ, ਆਪਾਂ ਅਗਲੇ ਨੂੰ ਜੈਨੂਅਨ ਗੱਲ ਦੱਸ ਦਿੰਦੇ ਆ।
ਠੀਕ ਹੈ। ਠੀਕ ਹੈ। ਤਾਂ ਤੁਹਾਡਾ ਮਨ ਐ ਕਦੇ ਦੁਖੀ ਹੋਇਆ ਵਿਆ ਫਿਰ ਹੈਂ?
ਬਹੁਤ ਵੀਰੇ ਬਹੁਤ, ਕੁਛ ਕੁ ਨੂੰ ਬੰਦਿਆਂ ਨੂੰ ਇਹ ਸੀਗਾ ਵੀ 3630 ਸਾਡੇ ਤੋਂ ਬਿਨਾਂ ਕੋਈ ਮੋਡੀਫਿਕੇਸ਼ਨ ਕਰ ਨਹੀਂ ਸਕਦਾ, ਇਸ ਚੀਜ਼ ਕਰਨ ਦਾ ਸ਼ੌਂਕ ਨਹੀਂ ਸੀ, ਬਾ ਉਹਨਾਂ ਦਾ ਭੁਲੇਖਾ ਕੱਢਣ ਬਾਰੇ ਨੇ ਕੀਤੇ ਆ ਬਾਈ ਇਹ ਕੰਮ।
ਅੱਛਾ। ਠੀਕ। ਠੀਕ ਹੈ।
ਨਹੀਂ ਆਪਾਂ 2.5 ਮਹੀਨੇ ਹੋ ਗਏ ਵੀਰੇ ਮੈਂ ਕੋਈ ਵੀਡੀਓ ਨਹੀਂ ਪਾਈ ਆਪਦੇ ਪੇਜ ਤੇ ਵੀ, 3 ਮਹੀਨੇ ਹੋ ਗਏ।
ਠੀਕ ਹੈ। ਠੀਕ ਹੈ ਬਈ।
ਕਿਉਂ ਆਪਾਂ ਵੀਡੀਓ ਦੇ ਆਸਰੇ ਬਹੁਤ ਘੱਟ, ਸਹੀ ਦੱਸਾਂ ਤੁਹਾਨੂੰ, ਅਬ ਮੇਰਾ ਟਾਈਮ ਹੀ ਥੋੜ੍ਹਾ ਜਿਹਾ ਹੋ ਜਾਂਦਾ ਵੀ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ।
ਉਹ ਪਹਿਲਾਂ ਤੋਂ।
ਤੇ ਪਰ ਕੁਛ ਕੁ ਨੇ ਭੁਲੇਖੇ ਪਾ ਲਏ ਸੀਗੇ ਵੀ 3630 ਅਸੀਂ ਕਰ ਸਕਦੇ, ਹੋਰ ਕੋਈ ਕਰ ਨਹੀਂ ਸਕਦਾ, ਤੇ ਆਹ ਭੁਲੇਖਾ ਕੱਢਤਾ ਬਾਈ।
ਠੀਕ ਹੈ ਜੀ। ਠੀਕ। ਠੀਕ ਹੈ। ਠੀਕ।
ਜੇ ਉਹਦੇ 'ਚ ਚਿੱਤ 'ਚ ਹੋਵੇ, ਉਹਨਾਂ ਦੇ ਚਲਾਉਣਾ ਹੋਵੇ, ਜਦੋਂ ਮਰਜ਼ੀ ਚਲਾ ਲੇ, ਇਹ ਗੱਲ ਦੀ ਗਰੰਟੀ ਹੈ ਬਾਈ।
ਠੀਕ ਹੈ ਜੀ। ਠੀਕ ਹੈ।
ਉਹਨਾਂ ਨੂੰ ਸਾਹਮਣੇ ਕਰਾਵਾਂਗੇ ਤੁਹਾਡੇ ਕਸਟਮਰਾਂ ਨੂੰ, ਉਹਨਾਂ ਦੀ ਸੈਟੀਸਫਾਈ ਕਰਤੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤਾਂ ਮਿੱਤਰੋ, ਇਸ ਤੋਂ ਬਾਅਦ ਤੁਹਾਨੂੰ ਇਹ ਚੱਲਦਾ ਦਿਖਾਉਣੇ ਆ ਜੀ ਤੇ ਕਿਵੇਂ ਚੱਲਦਾ। ਬਾਕੀ ਬਾਈ ਦੇ ਗਿਲੇ ਸੀ।
ਫਿਰ 855 ਆਪਣਾ ਬਾਈ ਹੁਣਾਂ ਦਾ ਹੀ ਕੀਤਾ ਸੀ, ਉਹ 14 ਦੇ ਟਾਇਰਾਂ ਵਾਲਾ ਓਰੀਜਨਲ ਟਰੈਕਟਰ ਆ ਵੀਰੇ, ਉਹਨੂੰ ਆਪਾਂ 16 ਦੇ ਟਾਇਰ ਪਾਏ ਹੁਣ ਜੀ, ਵਿਦਆਊਟ ਟਰਬੋ ਆ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਉਹ ਟਰੈਕਟਰ ਬਾਈ ਜੀ ਬਿਨਾਂ RPM ਤੋੜੇ, ਬਿਨਾਂ ਟਰਬੋ ਤੋਂ 13 ਕਲਟੀਵੇਟਰਾਂ ਤੇ ਚੱਲਦਾ ਚੌਥੇ ਲੋਚ।
ਠੀਕ ਹੈ। ਠੀਕ ਹੈ।
ਬਾਈ ਹੁਣੀ ਗੱਡੀ 'ਚ ਬੈਠੇ ਆ, ਆਪਾਂ ਉਹਨਾਂ ਨੂੰ ਸੱਦ ਕੇ ਕਰਵਾ ਗੱਲ ਦੱਸਦੇ ਨੇ।
ਠੀਕ ਹੈ ਬਾਈ, ਹਾਂ ਹਾਂ। ਹਾਂਜੀ, ਤਾਂ ਬਾਈ ਪਹਿਲਾਂ ਤਾਂ ਸਾਰਿਆਂ ਨੂੰ ਤੁਹਾਨੂੰ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਆਪਣੀ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਸਭ ਤੋਂ ਪਹਿਲਾਂ ਬਾਈ ਨਾਲ ਕਿਹੜਾ ਕੌਣ ਮਿਲਿਆ ਸੀ, ਕਿਹਦਾ?
ਆਪਾਂ ਆਏ ਸੀ।
ਬਾਈ ਰਾਜਾ ਆਇਆ ਸੀ।
ਠੀਕ ਹੈ, ਤੁਹਾਡਾ ਟਰੈਕਟਰ ਸਭ ਤੋਂ ਪਹਿਲਾਂ ਬਾਈ ਕੋਲੇ ਆਇਆ ਜੀ।
ਹਾਂਜੀ, ਆਪਣਾ ਟਰੈਕਟਰ ਆਇਆ ਸੀ।
ਕਿਹੜਾ ਟਰੈਕਟਰ ਬਾਈ?
ਸਵਰਾਜ 855 ਜੀ।
ਠੀਕ ਹੈ ਜੀ। ਤੇ ਕਿਵੇਂ ਬਈ ਕੀ ਕੰਮ ਕਾਰ ਕਰਾਇਆ ਸੀ ਉਹਦਾ ਫਿਰ ਇੱਥੇ?
ਸੈਟਿੰਗ ਕਰਾਈ ਸੀ ਜੀ।
ਠੀਕ ਹੈ ਜੀ।
ਅਤੇ ਬਹੁਤ ਵਧੀਆ ਕੰਮ ਕੀਤਾ ਬਾਈ ਨੇ ਜੀ।
ਠੀਕ ਹੈ।
ਪਹਿਲਾਂ ਹੁਣ ਟਾਇਰ 16 ਦੇ ਪਵਾਏ ਆ, ਪਹਿਲਾਂ 14 ਦੇ ਸੀਗੇ ਅਤੇ ਹੁਣ 16 ਟਾਇਰਾਂ ਦੇ ਬਹੁਤ ਵਧੀਆ ਪ੍ਰੋਬਲਮ ਸੀ ਜੀ।
ਠੀਕ ਹੈ। ਤੇ 16 ਤੇ ਬਈ ਉਵੇਂ ਜਿਵੇਂ ਆਪਾਂ ਕਹੀਏ ਚੱਕਰ ਵੱਧ ਕੇ ਦਬਨ ਦੁਬਨ ਨਹੀਂ ਲੱਗਿਆ ਕੁਛ?
ਨਾ ਨਾ ਜੀ, ਜਮਾਂ ਹੀ ਨਹੀਂ ਗਿਆ, 1% ਨਹੀਂ।
ਗੇਅਰ ਦੀ ਸਪੀਡ ਉਹੀ ਆ ਬਾਈ ਇਹਦੀ,
ਗੇਅਰ ਸਪੀਡ ਉਹੀ ਆ।
ਅੱਛਾ।
ਓਰੀਜਨਲ ਸਪੀਡ ਆ, ਗੇਅਰ ਨਹੀਂ ਖੁੱਲਿਆ ਸਾਡੇ ਟਰੈਕਟਰ।
ਪਹਿਲਾਂ ਟਾਇਰ 14 ਦੇ ਸੀ, ਹੁਣ 16 ਦੇ ਪਵਾਤੇ ਆ।
ਠੀਕ ਹੈ।
ਬਹੁਤ ਵਧੀਆ ਹੁਣ ਓਕੇ ਰਿਪੋਰਟ ਬਿਲਕੁਲ ਜੀ।
ਠੀਕ ਹੈ, ਬਿਨਾਂ ਚੱਕਰ ਘਟਾਏ ਗੇਅਰਾਂ ਦੇ ਉਹ?
ਹਾਂ, ਬਿਨਾਂ ਜੀ।
ਠੀਕ ਹੈ, ਤੇ ਵਧੀਆ ਚੱਲਦਾ।
ਹਾਂਜੀ, ਉਹ ਬਹੁਤ ਵਧੀਆ, ਓਕੇ ਜੀ।
ਠੀਕ ਹੈ, ਠੀਕ ਹੈ, ਚਲੋ ਵਧੀਆ ਫਿਰ ਤਸੱਲੀ ਹੈ ਬਾਈ ਤੇ।
ਹਾਂਜੀ, ਪਰ ਦੋ ਟਰੈਕਟਰ ਸਵਰਾਜ ਆ ਜੀ ਆਪਣੇ, ਇੱਕ 22 ਮਾਡਲ ਆਇਆ ਅਤੇ ਇੱਕ ਵੀ ਟਰੈਕਟਰ ਆਇਆ ਸੋਨਾਲੀਕਾ ਬਾਅਦ 'ਚ 22 ਮਾਡਲ।
ਠੀਕ ਹੈ। ਠੀਕ ਹੈ।
ਇਹਨਾਂ ਦਾ ਕੰਮ ਇੱਥੋਂ ਹੀ ਹੋਇਆ ਇਹਨਾਂ ਦਾ ਜੀ।
ਠੀਕ ਹੈ, ਠੀਕ ਹੈ ਜੀ।
ਸੋਨਾਲੀਕਾ 22 ਮਾਡਲ ਵੀ ਲਓ ਜੀ,
ਤਾਂ ਪਹਿਲਾਂ ਫਿਰ ਬਾਈ ਨੂੰ ਦੂਜੇ ਨੰਬਰ ਤੇ ਉਵੇਂ ਬੁਲਾਈਏ। ਹਾਂਜੀ ਬਾਈ, ਆਪਣਾ ਕਿਹੜਾ ਟਰੈਕਟਰ ਹੈ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋਨਾਲੀਕਾ 60 ਸੀ ਵੀਰੇ, 22 ਮਾਡਲ।
ਠੀਕ ਹੈ, ਕੀ ਪ੍ਰੋਬਲਮ ਸੀ ਬਾਈ ਉਹਨੂੰ?
ਉਹਨੂੰ ਵੀਰੇ ਤੇਲ ਬਹੁਤ ਖਾਂਦਾ ਸੀ, ਇੱਕ ਜ਼ੋਰ ਨਹੀਂ ਸੀ ਲਾਉਂਦਾ, ਤੀਜੇ ਮੀਡੀਅਮ ਦੇ ਵਿੱਚ ਚੱਲਦਾ ਨਹੀਂ ਸੀ।
ਠੀਕ ਹੈ।
ਇਹ ਵੀਰ ਤੋਂ ਕੰਮ ਕਰਾਇਆ ਆ ਕੇ, ਪੰਪ ਦੀ ਸੈਟਿੰਗ ਕਰਾਈ ਵਿੱਚੋਂ ਤੇ ਸਾਰਾ ਇਹਨਾਂ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਤੀਜੇ ਮੀਡੀਅਮ ਦੇ ਵਿੱਚ 13 ਲਾਂ ਤੇ ਚੱਲਣ ਲੱਗ ਪਿਆ ਜੀ।
ਠੀਕ ਹੈ। ਇਹ ਬਈ ਐ ਤੁਸੀਂ ਪੂਰਾ ਪਰਖਿਆ ਟਰੈਕਟਰ ਨੂੰ ਬਈ ਵਾਕਈ ਫਾਇਦਾ ਹੋਇਆ?
ਬਹੁਤ ਪੂਰਾ ਵੀਰੇ, ਪੂਰਾ ਪੂਰਾ ਪਰਖਿਆ ਟਰੈਕਟਰ, ਫਿਰ ਬਈ ਬਾਅਦ ਦੇ ਵਿੱਚ ਅਸੀਂ ਪੈਸੇ ਦਿੱਤੇ, ਸਾਰਾ ਪਰਖ ਕੇ ਬਾਅਦ ਦੇ ਵਿੱਚ।
ਅੱਛਾ, ਬਾਅਦ ਦੇ ਵਿੱਚ ਪੈਸੇ ਦਿੱਤੇ ਆ।
ਹਾਂਜੀ, ਹਾਂ, ਬਿਨਾਂ ਸਪਰਿੰਗ ਪਾਏ ਕੁਛ ਨਹੀਂ ਕੀਤਾ ਜੀ।
ਬਿਨਾਂ ਸਪਰਿੰਗ ਪਾਏ, ਨਾਲੇ ਸਖਤ ਸਪਰਿੰਗ ਨਹੀਂ
ਹਾਂਜੀ,
ਠੀਕ ਹੈ।
ਕੋਈ, ਓਰੀਜਨਲ ਕੀਤੀ ਆਪਾਂ ਸਾਰੀ ਸੈਟਿੰਗ।
ਰੀਜਨਲ ਸਾਰਾ ਸੈਟਿੰਗ ਸੀ ਜੀ।
ਠੀਕ ਹੈ।
16 ਦੇ ਟਾਇਰਾਂ ਵਾਲਾ ਤੀਜੇ ਐਮ ਚ ਚੱਲਦਾ ਉਹ।
ਹਾਂਜੀ ਹਾਂਜੀ, 16।
ਠੀਕ ਹੈ ਜੀ।
ਹਾਂਜੀ,
ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਊਂ ਬਈ ਉਦੋਂ ਕਾਹਦਾ ਕਾਹਦਾ ਕੰਮ ਲੈਂਦੇ ਤੁਸੀਂ ਹੋਰ?
ਉਹਨੂੰ ਤਾਂ ਇੱਕ ਰੇਤਾ ਦਾ ਲੈਂਦੇ ਤੇ ਵਾਹੀ ਦਾ ਤੇ ਤੂੜੀ ਦਾ ਜੀ।
ਤੇ ਰੇਤੇ ਤੇ ਬਈ ਕੋਈ ਫਰਕ ਲੱਗਿਆ ਹੋਣਾ ਤੁਹਾਨੂੰ?
ਫਰਕ ਲੱਗਾ ਹੀ, ਰੇਤੇ ਸਵਰਾਜ ਨਾਲੋਂ ਅੱਗੇ 1000 ਰੁਪਈਏ ਦਾ ਤੇਲ ਵੱਧ ਖਾਂਦਾ ਸੀ, ਹੁਣ ਤੋਂ ਹੁਣ 200-300 ਦਾ ਘੱਟ ਖਾਂਦਾ ਜੀ।
ਘੱਟ ਖਾਂਦਾ।
ਹਾਂਜੀ,
ਉਹ ਤੁਸੀਂ ਮੰਨ ਲਾ ਵੀ ਡੇਲੀ ਨੂੰ ਚੈੱਕ ਕਰਦੇ
ਸਵਰਾਜ 855 ਨਾਲ
ਡੇਲੀ ਵਾਂਗੂ, ਡੇਲੀ ਵਾਂਗੂ ਹੀ ਰੋਜ਼ ਜੀ, 15 ਫੁੱਟੇ ਟਰਾਲੇ ਤੇ।
ਰਹਿੰਦੇ ਹੋਵੋਗੇ? ਹਾਂ ਬਈ ਪੂਰੀ ਤਸੱਲੀ ਹੈ।
ਹਾਂਜੀ,
ਦੋ ਟਰੈਕਟਰ ਆ ਨਾ।
ਸਤਿ ਸ਼੍ਰੀ ਅਕਾਲ ਜੀ।
ਤੇ ਹਾਂਜੀ।
ਤੇ ਇਹ ਟਰੈਕਟਰ ਫਿਰ ਆਪਣਾ ਬਾਈ? ਇਹ ਤਾਂ ਬਈ ਜਮਾਂ ਨਵਾਂ ਹੀ ਲੱਗਦਾ ਹੈ।
ਹਾਂਜੀ, ਆਪਣਾ ਜੀ। ਬਸ 180 ਘੰਟੇ ਚੱਲੇ ਵੀਰੇ।
180 ਘੰਟੇ ਚੱਲਿਆ, ਜਿਹੜਾ ਨਵਾਂ ਸਟਿੱਕਰ ਆ ਨਵੇਂ ਇੰਡੀਕੇਟਰਾਂ ਦੇ ਵਿੱਚ ਆਇਆ। ਤੇ ਇਹ ਬਾਈ ਫਿਰ ਕੀ ਤੁਹਾਨੂੰ ਲੋੜ ਪੈ ਗਈ ਬਾਈ?
ਵੀਰੇ ਭਰਾ ਨੇ ਮੇਰੇ, ਇਹਨਾਂ ਦੇ ਟਰੈਕਟਰਾਂ ਦਾ ਕੰਮ ਇੱਥੋਂ ਹੋਇਆ, ਉੱਥੇ ਚੱਲਦੇ ਨਾਲ ਵਧੀਆ ਹੋਇਆ, ਵਧੀਆ ਲੱਗਾ ਤੇ ਉਹਨਾਂ ਨੂੰ ਦੇਖ ਕੇ ਅਸੀਂ ਕਿਹਾ ਚਲੋ ਦੇਖਦੇ ਹਾਂ ਬਾਈ ਨੇ।
ਠੀਕ ਹੈ। ਠੀਕ ਹੈ। ਠੀਕ ਹੈ।
ਤੇ ਬਾਈ ਜਦੋਂ ਛੱਡ ਕੇ ਗਿਆ ਸੀ, ਉਹਦੇ ਨਾਲ ਤਾਂ ਅੱਜ ਬਹੁਤ ਫਰਕ ਆ, ਲੱਗਦਾ ਨਹੀਂ ਵੀ ਆਪਦੇ ਟਰੈਕਟਰ 'ਤੇ ਬੈਠੇ ਆ।
ਠੀਕ ਹੈ। ਠੀਕ ਹੈ। ਠੀਕ ਹੈ, ਇੰਨਾ ਫਰਕ ਹੈ।
ਹਾਂਜੀ, ਬਹੁਤ ਵਧੀਆ ਜੀ।
ਹਾਂਜੀ, ਇੰਨਾ ਫਰਕ ਹੈ।
ਤੇ ਰੀਨਲ ਨਹੀਂ ਬਈ ਇੰਨਾ ਜ਼ੋਰ ਲਾਉਂਦਾ ਹਨਾ?
ਨਹੀਂ, ਨਾਲ ਖਾਂਦਾ।
ਨਹੀਂ, ਉਹ ਨਹੀਂ ਸੀ ਲਾਉਂਦਾ ਤਾਂ ਹੀ ਵੀਰੇ ਆਏ ਆ।
ਹਾਂ, ਠੀਕ ਹੈ।
75 ਕਿਲੋਮੀਟਰ ਜਾਂਦੇ, ਮਿਸਤਰੀ ਰਾਹ 'ਚ ਵੀ ਬਹੁਤ ਆਉਂਦੇ ਆ, ਪਰ ਬਾਈ ਦਾ ਕੰਮ ਵੇਖਿਆ, ਕੰਮ ਦੇ ਸਿਰ 'ਤੇ ਆਏ।
ਸਹੀ ਗੱਲ ਹੈ। ਠੀਕ ਹੈ, ਚਲੋ।
ਹੁਣ ਥੱਲੇ ਕਮੈਂਟ ਵੀ ਬਹੁਤ ਕਰਨਗੇ ਹਨਾ ਬੰਦੇ,
ਹਾਂਜੀ ਹਾਂਜੀ,
ਜੀਰੇ ਤੋਂ ਆਇਆ ਵੀਰੇ।
ਜੀਰੇ ਤੋਂ ਆਏ ਵੇ ਬਾਈ
ਠੀਕ।
ਜੀਰੇ ਤੋਂ ਆਏ ਆ।
ਹੁਣੀ, ਇਹ ਮੋਹ ਪਿਆਰ ਦੀਆਂ ਗੱਲਾਂ
ਹਾਂਜੀ
ਸਹੀ ਗੱਲ ਹੈ, ਹਾਂ, ਇੱਕ ਮਨ ਖੜਿਆ ਹੋਇਆ ਹੁੰਦਾ
ਬਾਈ ਹੁਣਾਂ ਨਾਲ।
ਹਾਂਜੀ,
ਬੰਦਾ ਹਨਾ, ਹਾਂ
ਹਾਂ, ਮਨ ਖੜਿਆ ਕਰਕੇ
ਹੋਰ ਵੀ ਅਸੀਂ ਵੀਰੇ ਪਤਾ ਵੀ ਕੀਤਾ ਹੈ,
ਵੇਖਿਆ ਕੰਮ।
ਇਹ ਛੇਵਾਂ ਟਰੈਕਟਰ ਚੱਲਿਆ ਸਾਡਾ ਇੱਥੋਂ ਜੀ।
ਇੱਥੋਂ
ਠੀਕ ਹੈ।
ਰੇਟ ਦਾ ਵੀ ਬਾਈ ਦਾ ਬਹੁਤ ਜਾਇਜ਼ ਆ।
ਹੋ ਕੇ
ਠੀਕ ਹੈ ਜੀ।
ਆਪਾਂ ਯਾਰ ਨਜਾਇਜ਼ ਨਹੀਂ ਅਗਲੇ ਨੂੰ, ਜੇ ਬਾਈ ਜਿੰਨੇ ਦੀ ਚੀਜ਼ ਪਈ ਆ।
ਜਿੰਨੇ 'ਚ ਲੋਕੀ ਵੈਸੇ ਟਰਬੋ ਦਿੰਦੇ ਆ, ਬਾਈ ਨੇ ਉਹਨੇ 'ਚ ਕੰਮ ਕਰਤਾ।
ਹਾਂ,
ਠੀਕ ਹੈ, ਜਿੰਨੇ ਚ ਲੋਕ ਇਕੱਲੀ ਟਰਬੋ ਲਾਉਂਦੇ ਆ।
ਜਿੰਨੇ 'ਚ ਕੱਲੀ ਟਰਬੋ ਦੇਂਦੇ ਹਾਂ, ਉਹਨੇ 'ਚ ਬਾਈ ਨੇ ਕੰਮ ਕਰਤਾ।
ਸਾਰਾ ਹੀ ਵੇਖ ਲਓ ਵੀ।
ਕਿਆ ਬਾਤ ਹੈ। ਹਾਂ, ਇਹ ਵੀ ਗੱਲ ਆ ਵੀ ਲੁੱਟ ਹੈ ਨਹੀਂ ਇੱਥੇ ਇੰਨੀ
ਹਾਂਜੀ ਹਾਂਜੀ, ਲੋਟ ਹੈ
ਨਾ
ਨਹੀਂ,
ਹਨਾ।
ਬਿਲਕੁਲ।
ਕੰਮ ਸਮਾਨ ਵੀ ਰੀਜਨਲ ਹੈ ਜੀ, ਕੋਈ ਸਮਾਨ ਵੀ
ਚਲ ਆਪਾਂ ਬਾਈ ਕੋਲੇ ਖੜਾ।
ਫਾਲਤੂ ਲੱਗਦਾ ਵੀ ਨਹੀਂ ਟਰੈਕਟਰ ਵੀ ਖੁੱਲਾ ਹੈ।
ਉਹੋ ਜਿਹਾ ਦੇਸੀ ਨਹੀਂ ਗਾ।
ਠੀਕ ਹੈ, ਜਿੱਥੋਂ ਹੁਣ ਬਾਈ ਤੋਂ ਪੁੱਛਿਆ ਵੀ ਕੀ ਕੀ ਖੋਲਿਆ, ਸਾਨੂੰ ਉਹਦਾ ਦੱਸ ਦੇ।
ਠੀਕ ਹੈ, ਠੀਕ ਹੈ। ਤੁਹਾਨੂੰ ਵੈਸੇ ਆਇਆ ਨੂੰ ਪਤਾ ਨਹੀਂ ਲੱਗਿਆ ਵੀ ਕੀ ਖੁੱਲਿਆ ਕਿੱਥੋਂ ਹੈ।
ਖੁੱਲਾ ਖੁੱਲਾ ਸਮਾਨ ਦੇਖਿਆ, ਸਾਨੂੰ ਦੱਸ ਦੇ ਬਦਲਿਆ ਕੀ ਹੈ। ਹੁਣ ਦੇਖਿਆ।
ਠੀਕ ਹੈ।
ਹਾਂਜੀ
ਤੇ ਇੱਕ ਬਈ ਹੋਰ ਦੇਖ ਗਿਆ ਆਪਾਂ ਇੰਨਾ ਹਨਾ, ਤੁਹਾਨੂੰ ਯਕੀਨ ਹੈ ਬਈ ਪਹਿਲਾਂ ਤੋਂ ਵਰਤਦੇ ਕਰਕੇ ਵੀ ਨਹੀਂ ਆਉਣ ਸਾਰ ਬੰਦਾ ਪੁੱਛਦਾ ਵੀ ਸਾਡੇ ਟਰੈਕਟਰ ਨੂੰ ਨਵਾਂ ਟਰੈਕਟਰ ਕਿੱਥੋਂ ਪੱਟੋਗੇ, ਕੀ ਕਰੋਗੇ, ਤੇ ਬਸ ਸਿੱਧੀ ਬਾਈ ਤੇ ਸੱਟ ਕੇ ਉੱਠ
ਹਾਂਜੀ। ਨਹੀਂ, ਬਿਲਕੁਲ। ਅਸੀਂ ਹੁਣ ਛੱਡ ਕੇ
ਬਸ ਛੱਡ
ਗਏ।
ਗਏ ਚਲੇ ਸੀ,
ਕੇ ਤੇ ਤੁਰ ਗਏ, ਛੱਡ
ਛੱਡ ਕੇ ਚੱਲ ਗਿਆ ਜੀ।
ਸਾਡਾ ਐਤਵਾਰ ਦਾ ਕਰਾਰ
ਕੇ ਜਾ ਵੜੇ, ਕੁਛ ਨਹੀਂ ਇਹਨਾਂ ਨੂੰ ਪਤਾ।
ਠੀਕ ਹੈ ਜੀ, ਠੀਕ ਹੈ,
ਸੀਗਾ, ਕੱਲ ਸਾਡੇ ਤੋਂ ਆਇਆ ਨਹੀਂ ਗਿਆ, ਅੱਜ ਆਏ ਆ ਤਾਂ ਸਾਡਾ ਟਰੈਕਟਰ ਰੈਡੀ ਆ। ਹਾਂਜੀ ਹਾਂਜੀ ਵੀਰ ਜੀ, ਓਕੇ, ਠੀਕ ਹੈ, ਓਕੇ ਵੀਰ, ਸਤਿ
ਠੀਕ ਹੈ। ਚਲੋ ਵਧੀਆ ਬਾਈ ਜੀ, ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ।
ਠੀਕ ਆ ਬਾਈ।
ਸ਼੍ਰੀ ਅਕਾਲ।
ਠੀਕ ਹੈ। ਪਹਿਲਾ ਪਹਿਲਾ ਹਾਈ ਦੋਵੇਂ ਲੀਵਰ ਥੱਲੇ ਆ ਬਾਬੇ। ਆਹ ਦੂਜਾ ਲਾਦਾ ਉੱਥੇ ਸਿੱਟੀ ਲੈਫਟ 'ਚ, ਦੂਜਾ ਲਾਦਾ ਬਾਈ ਨੇ। ਦੂਜੇ ਦੇ ਵਿੱਚ ਵੀ ਟਾਇਰ ਘਮਾਉਂਦਾ। ਤੇ ਦੂਜੇ ਨੰਬਰ ਤੇ ਥੱਲੋਂ ਵਾਹਣ ਦੇਖੋ ਤੁਸੀਂ ਗਿੱਲਾ, ਕਿਉਂਕਿ ਗਿੱਲੇ ਦੇ ਵਿੱਚ ਥੋੜਾ ਜਿਹਾ ਜ਼ੋਰ ਟਰੈਕਟਰ ਦਾ ਜ਼ਿਆਦਾ ਲੱਗਦਾ ਹੁੰਦਾ। ਇਹ ਤਜਰਬਾ ਤੁਸੀਂ ਕਰਿਆ ਹੋਊ ਵੀਰਾਂ ਨੇ ਤੇ ਬਾਕੀ ਕਰ ਵੀ ਸਕਦੇ। ਜਿੰਨਾ ਸੁੱਕਾ ਵਾਹਣ ਹੋਊਗਾ ਉਨੀ ਛੇਤੀ ਟਾਇਰ ਘੁੰਮਦੇ ਆ। ਟਰੈਕਟਰ ਕੋਈ ਲੋਡ ਲਾੜ ਵਾਲੀ ਆਵਾਜ਼ ਕੱਢ ਨਹੀਂ ਰਿਹਾ, ਨਾਰਮਲ ਜਿਹਾ ਹੀ ਚੱਲੀ ਜਾਂਦਾ।
ਤੀਜਾ ਮੀਡੀਅਮ ਆ ਮਿੱਤਰੋ। ਕਿਹੜਾ ਗੇਅਰ? Medium, medium, medium. ਤੀਜਾ ਮੀਡੀਅਮ ਹੈ, ਠੀਕ ਹੈ।
ਹਾਂ, ਤੀਜਾ ਐਮ
ਆਹੋ, ਤੀਜਾ ਮੀਡੀਅਮ, ਓਕੇ।
ਬਾਅਦ ਚ ਉਹਨਾਂ ਨੂੰ ਬਿਠਾਉਂਦੇ ਆਪਾਂ ਇੱਕ ਨੂੰ।
ਕੋਈ ਨਹੀਂ, ਰੁਕੇ ਆਪਾਂ ਉਹ ਦੇਖ ਲਈਏ ਮਾੜਾ ਜਿਹਾ, ਸੂਈ ਸਾਈ ਚੱਕਦਾ
ਇੱਥੇ ਸੂਈ ਕੀਤੀ ਹੈ ਬਸ।
ਬਾ ਇੱਥੇ ਟਕਾਈ ਰੱਖਦਾ, ਬਾ ਇੱਥੇ ਹੀ ਟਕਾਈ ਰੱਖਦਾ।
ਹੈ ਜਮਾ ਲਾਸਟ ਇੱਥੇ ਆ।
ਠੀਕ ਹੈ ਜੀ। ਹੁਣ ਬਾਈ ਆਪ ਟਰਾਈ ਲੈ ਰਹੇ ਆ ਮਿੱਤਰੋ, ਆਪ ਚਲਾਉਂਦੇ ਆ ਜਿਨ੍ਹਾਂ ਦਾ ਟਰੈਕਟਰ ਆ। ਪਹਿਲਾ ਹਾਈ ਆ ਮਿੱਤਰੋ। ਹਾਲੇ ਸਾਡੇ ਏਰੀਏ 'ਚ ਮਿਲਦੇ ਨਹੀਂ ਵੱਡੇ, ਨਹੀਂ ਬਾਈ ਕਹਿੰਦਾ ਵੱਡੇ ਪਾ ਲਾਂਗੇ। ਸਾਦਕ ਏਰੀਆ ਤਾਂ ਤਕਰੀਬਨ ਇੱਧਰ ਹਾਲ ਇਸ ਤੋਂ ਵੱਡੇ ਮਿਲਦੇ ਨਹੀਂ। 11 ਹਾਲਾ ਲੰਮੀਆਂ ਟੈਣਾਂ ਵਾਲਿਆ, ਲੰਮੀਆਂ ਲੱਤਾਂ ਵਾਲਿਆ, ਤਾਂ ਟਰੈਕਟਰ ਨੂੰ ਠੱਲ ਲੈਂਦੇ ਆ ਤੇ ਡੂੰਘੇ ਬਹੁਤ ਜਾਂਦੇ ਆ।
ਲੈ ਮਿੱਤਰੋ, ਇਹ ਟਰੈਕਟਰ ਚੱਲਿਆ, ਕਿਵੇਂ ਦਾ ਚੱਲਿਆ ਤੁਸੀਂ ਦੱਸਣਾ ਕਮੈਂਟਾਂ ਦੇ ਵਿੱਚ। ਬਾਕੀ ਬਾਈ ਹੋਰਾਂ ਨੂੰ ਸੰਤੁਸ਼ਟੀ ਹੈ। ਤੇ ਹਲ ਦੇਖੋ ਤੁਸੀਂ, ਇੰਨਾ ਡੂੰਘਾ ਜਾਂਦਾ ਆ। ਮੂਹਰੇ ਦੇ ਵੀਲਾ ਲੱਗ ਗਿਆ ਸੀਗਾ, ਤਾਂ ਕਰਕੇ ਇੰਨੀ ਖਾਲੀ ਪਈ ਵੀ ਆ। ਆਪਾਂ ਉਹ ਦਿਖਾਉਣੇ ਆ, ਟੈਂਪਰੇਚਰ ਦਿਖਾਉਣੇ ਆ ਕਿੰਨਾ ਮਾਰ ਲੈਂਗੇ। ਟੈਂਪਰੇਚਰ ਦਿਖਾ ਦਈਏ ਮਿੱਤਰੋ ਤੁਹਾਨੂੰ ਕਿੰਨਾ ਕੁ ਚੱਕਿਆ ਟਰੈਕਟਰ ਨੇ। ਥੱਲੇ ਮਾੜਾ ਜਿਹਾ ਟੈਂਪਰੇਚਰ ਉੱਥੇ ਹੀ ਅੱਧ ਦਾ ਹੀ ਆ,
ਉਸੇ ਜਗ੍ਹਾ ਤੇ ਆ। ਆਪਾਂ ਦੂਜੇ ਹਾਈ ਤੇ ਤੀਜੇ ਐਮ ਜੀ ਵਾਇਆ ਨਾਲੇ ਜ਼ਿਆਦਾ ਤਾਂ ਨਾ। ਨਹੀਂ ਆਇਆ ਨਹੀਂ ਮਿੱਤਰ, ਆਇਆ ਨਹੀਂ, ਇਹਦਾ ਸਮੋਕ ਹੋਇਆ ਨਾ।
ਆਇਆ ਨਹੀਂ ਸਾਫ਼ ਕਰੀ ਮਾੜਾ। ਅੱਛਾ, ਸਮੋਕ ਹੋਇਆ ਵਾ,
ਦੂਜੇ ਹਾਈ ਤੇ ਤੀਜੇ ਐਮ ਜੀ ਵਾਇਆ ਰੈਡ ਦੀ।
ਠੀਕ ਹੈ ਜੀ। ਚਲੋ ਫਿਰ ਉੱਥੇ ਹੀ ਕਰਦੇ ਆਂ ਗੱਲਾਂ ਬਾਤਾਂ।